ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸਰਕਾਰਾਂ ਦੀ ਤੇ ਜੋ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ, ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਸਾਡੇ ਨੌਜਵਾਨ ਬੇਕਸੂਰਾਂ ਨੂੰ ਮਾਰ ਦਿੱਤਾ ਜਾਂਦਾ ਬਹੁਤ ਦਰਿੰਦਗੀ ਨਾਲ, ਜਿਵੇਂ ਨਰਿੰਦਰਦੀਪ ਦਾ ਕਤਲ ਹੋਇਆ, ਜਿਹਦੇ ਵਿੱਚ ਜੋ ਇੱਕ ਸੂਝਵਾਨ ਨੌਜਵਾਨ, ਜਿਵੇਂ ਦੱਸਿਆ ਜਾਂਦਾ ਵੀ ਇਹ ਨਰਿੰਦਰਦੀਪ ਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਇਹਦੇ ਕੋਲੋਂ ਪੜ੍ਹ ਕੇ ਤੇ ਕਿੰਨੇ ਕੁ ਨੌਕਰੀਆਂ ਲੱਗੀਆਂ, ਵੱਡੇ ਵੱਡੇ ਅਫਸਰਾਂ ਦੇ ਬੱਚੇ, S H S H O, S S ਪੀਆਂ ਦੇ ਬੱਚੇ ਤੇ ਡੀ ਐਸ ਪੀਆਂ ਦੇ ਬੱਚੇ, ਜਿਵੇਂ ਇਸ ਪਰਿਵਾਰ ਦਾ ਦੱਸਣਾ। ਤਾਂ ਹੁਣ ਇਹ ਦੱਸੋ, ਇੱਕ ਸੂਝਵਾਨ ਨੌਜਵਾਨ ਪਹਿਲੇ ਨੰਬਰ 'ਤੇ ਤਾਂ ਇਹ ਆ ਜਾਓ, ਜੇ ਅਗਰ ਉਹ ਗਲਤ ਹੁੰਦਾ, ਸਾਰੀ ਮੰਡੀ ਸਾਰਾ ਸ਼ਹਿਰ ਉਹਦੇ ਨਾਲ ਖੜ੍ਹ ਗਿਆ। ਤੇ ਬਾਕੀ ਸਾਡਾ ਮੀਡੀਆ ਪੱਤਰਕਾਰ ਤਾਂ ਚਲੋ ਜਾਂਦੇ ਹੀ ਰਹਿੰਦੇ, ਉਹ ਤਾਂ ਪੰਜਾਬ ਦੇ ਪ੍ਰਤੀ ਜੋ ਲੋਕਾਂ ਦੇ ਸਾਹਮਣੇ ਜੋ ਗੱਲਬਾਤ ਪੇਸ਼ ਕਰਨੀ ਹੁੰਦੀ ਹੈ, ਕਿਉਂਕਿ ਪੱਤਰਕਾਰਾਂ ਬਗੈਰ ਗੱਲ ਲੋਕਾਂ ਦੇ ਸਾਹਮਣੇ ਜਾਂਦੀ ਵੀ ਨਹੀਂ। ਇਹ ਸਰਕਾਰਾਂ ਤਾਂ ਜੇ ਕੋਈ ਗੱਲ ਉਠਾਉਂਦਾ ਵੀ ਹੈ, ਕੋਈ ਆਵਾਜ਼ ਉਠਾਉਂਦਾ ਤਾਂ ਉਹਨੂੰ ਦਬਾਉਣ ਦੀ ਗੱਲ ਕਰਦੇ ਆ। ਇਹ ਪੱਤਰਕਾਰ ਹੋਣ ਨਾ ਤਾਂ ਗੱਲ ਪਹੁੰਚਦੀ ਨਹੀਂ, ਕਿਉਂਕਿ ਖੁਲਾਸੇ ਪੱਤਰਕਾਰ ਹੀ ਕਰਦੇ ਆ ਅਕਸਰ। ਤਾਂ ਤਾਂ ਹੁਣ ਪਹਿਲਾ ਨੰਬਰ ਆਪਾਂ ਪੱਤਰਕਾਰਾਂ ਸਾਰਿਆਂ ਦੀ ਧੰਨਵਾਦ ਕਰਾਂਗੇ, ਸਾਰੇ ਚੈਨਲ ਵਾਲਿਆਂ ਦਾ, ਤੇ ਦੂਜਾ ਨੰਬਰ ਜਿਹੜੇ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜ੍ਹੇ ਆ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਵੀ ਇਹ ਘਟਨਾ ਵਾਪਰੀ ਨੂੰ ਸੱਤ ਦਿਨ ਅੱਠ ਦਿਨ ਹੋ ਗਏ, ਤਾਂ ਹਾਲੇ ਤੱਕ ਰਿਪੋਰਟ ਵੀ ਆ ਗਈ, ਉਹਦੇ ਵਿੱਚ ਇਹ ਵੀ ਆ ਗਿਆ ਵੀ ਨਰਿੰਦਰਦੀਪ ਨੂੰ ਕਿਵੇਂ ਮਾਰਿਆ, ਬਹੁਤ ਦਰਿੰਦਗੀ ਨਾਲ ਮਾਰਿਆ, ਕਿਉਂਕਿ ਜਿਹੜਾ ਗੋਨੇ ਵਾਲੇ ਦੇ ਵਿੱਚ ਡਿਊਟੀ ਕਰਦਾ ਸੀ ਉਸ ਪਰਿਵਾਰ ਦਾ ਦੱਸਣਾ, ਤੇ ਬੱਚੇ ਪੜ੍ਹਾਉਂਦਾ ਸੀ, ਤੇ ਉਹ ਆਪਣੀ ਡਿਊਟੀ ਕਰਕੇ ਅਕਸਰ ਜਿਵੇਂ ਰੋਜ਼ ਆਉਂਦੇ ਕਰਦੇ ਕੰਮਕਾਰ ਤੋਂ ਆਪਦੇ ਇਸ ਰੂਟ ਆਉਂਦਾ ਸੀ। ਇਹ ਦੱਸਣਾ ਪਰਿਵਾਰ ਦਾ ਇਹ ਵੀ ਸਾਢੇ ਪੰਜ ਵਜੇ ਦਾ ਸਮਾਂ ਸੀ ਜਦੋਂ ਫੋਨ ਲਾਉਂਦੇ ਆ, ਸਾਢੇ ਪੰਜ ਵਜੇ ਤੋਂ ਲੈ ਕੇ ਛੇ ਵਜੇ ਦੇ ਵਿੱਚ ਘਰੇ ਆ ਜਾਂਦਾ ਸੀ ਪਰਿਵਾਰ, ਕਹਿੰਦੇ ਵੀ ਅੱਧੇ ਘੰਟੇ ਦਾ ਰਸਤਾ ਸੀ। ਉਸ ਦਿਨ ਲਾਸਟ ਫੋਨ ਸੀ ਜਿਹੜਾ ਇਸ ਪਰਿਵਾਰ ਦਾ, ਫੋਨ ਕਰਦੇ ਆ, ਉਹ ਕਹਿੰਦਾ ਵੀ ਸਾਢੇ ਪੰਜ ਵਜੇ ਉਦੋਂ ਗੱਲ ਹੁੰਦੀ ਆ ਪਰਿਵਾਰ ਦੀ, ਵੀ ਕਹਿੰਦਾ ਵੀ ਮੈਂ ਰਸਤੇ 'ਚ ਆ, ਆਈ ਜਾਂਦਾ ਬਸ, ਤੇ ਤੁਸੀਂ ਚਾਹ ਬਣਾ ਕੇ ਰੱਖੋ ਮੈਂ ਆਉਣਾ, ਜਿਵੇਂ ਇਸ ਘਰ ਦਾ ਮੈਂਬਰਾਂ ਦਾ ਕਹਿਣਾ ਉਹਨਾਂ ਦੀ, ਜਿਹੜੀ ਉਹਨਾਂ ਦੀ ਪਤਨੀ। ਤਾਂ ਉਦੋਂ ਬਾਅਦ ਕੀ ਹੁੰਦਾ, ਅੱਧੇ ਘੰਟੇ ਬਾਅਦ ਰਸਤੇ 'ਚੋਂ ਜਿਹੜਾ ਨਰਿੰਦਰਦੀਪ ਨੂੰ ਚੱਕਿਆ ਜਾਂਦਾ ਤੇ ਅਰੈਸਟ ਕਰਕੇ ਇਹ ਪੁਲਿਸ ਲੈ ਜਾਂਦੀ ਹੈ, ਤੇ ਜਿਹੜਾ ਉਹਦੇ ਨਾਲ ਦਾ ਸਾਥੀ ਆ ਉਹਦੀ ਇੱਕ ਵੀਡੀਓ ਪੈ ਕੇ ਦੋ ਕੁ ਮਿੰਟਾਂ ਦੀ ਉਹ ਸਾਹਮਣੇ ਆਈ ਆ, ਉਹਦੇ ਬੰਨੀਓ ਵੀ ਖੁਲਾਸੇ ਕੀਤੇ ਗਏ ਆ, ਤੇ ਬਾਕੀ ਜਿਹੜੀਆਂ ਰਿਪੋਰਟਾਂ ਆਈਆਂ ਉਹਨੇ ਤਾਂ ਕੀਤੇ ਕੀਤੇ ਆ। ਬੇਦੋਸ਼ੇ ਨੂੰ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ ਗੁਪਤ ਜਗ੍ਹਾ ਤੇ, ਜੀਭ ਤੇ, ਕੰਨਾਂ ਤੇ, ਆ ਕੱਛਾਂ ਥੱਲੇ, ਮੈਂ ਕਹਿਣਾ ਵੀ ਕੋਈ ਸਰੀਰ ਛੱਡਿਆ ਨਹੀਂ ਉਹਨਾਂ ਨੇ। ਬਹੁਤ ਹੀ ਦਰਿੰਦਗੀ ਨਾਲ ਇਹ ਪੁਲਿਸ ਵਾਲਿਆਂ ਨੇ ਗੁੰਡਾਗਰਦੀ ਦਿਖਾਈ ਆ। ਹੁਣ ਜਿਹੜੇ ਪਾਕ ਕਹਿੰਦੇ ਆ ਸੀ ਆਪਾਂ ਪਾਕਿਸਤਾਨ ਚੋਂ ਅੱਤਵਾਦੀ ਆਉਂਦੇ ਆ ਇੱਧਰ, ਕਹਿੰਦੇ ਸੀ ਨਾ ਵੀ ਆ ਇੱਧਰ ਜੀ ਸਾਡੇ ਪੰਜਾਬੀਆਂ ਨੂੰ ਮਾਰ ਗਏ। ਹੁਣ ਪੰਜਾਬ ਪੁਲਿਸ ਦੇ ਭੇਸ ਦੇ ਵਿੱਚ, ਹੁਣ ਪਾਕਿਸਤਾਨ ਦੇ ਵਿੱਚ ਨਹੀਂ, ਹੁਣ ਸਾਡੇ ਪੰਜਾਬ ਦੇ ਵਿੱਚ ਹੀ ਅੱਤਵਾਦੀ ਬਹੁਤ ਆ ਗਏ। ਇਹ ਪੰਜਾਬ ਪੁਲਿਸ ਦੇ ਭੇਸ ਦੇ ਵਿੱਚ ਜਿਹੜੀ ਗੁੰਡਾਗਰਦੀ ਇਹ ਕਰ ਰਹੇ ਆ, ਤਾਂ ਇਹ ਪਰਿਵਾਰ ਇਨਸਾਫ ਮੰਗ ਰਿਹਾ, ਕਿਉਂਕਿ ਉਸ ਪਰਿਵਾਰ ਦਾ ਇਹ ਕਹਿਣਾ ਵੀ ਸਾਨੂੰ ਇਨਸਾਫ ਚਾਹੀਦਾ, ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਨਰਿੰਦਰਦੀਪ ਦਾ ਕਤਲ ਕੀਤਾ, ਕਿਉਂਕਿ ਇੱਕ ਬੇਦੋਸ਼ ਨੂੰ, ਬੇਕਸੂਰ ਨੂੰ। ਇਹ ਹੁਣ ਮਾਮਲੇ ਇੱਕ ਨਹੀਂ, ਪਹਿਲੇ ਨੰਬਰ ਤੇ ਜਿਵੇਂ ਮੈਂ ਸ਼ੁਰੂ ਤੋਂ ਵੀ ਦੱਸਿਆ ਤੁਹਾਨੂੰ ਵੀ ਜਸਪ੍ਰੀਤ ਐਨਕਾਊਂਟਰ ਫੇਕ ਸਾਬਤ ਹੋਇਆ, ਉਹ ਭਗੌੜੇ ਆ ਅਜੇ ਤੱਕ ਪੁਲਿਸ ਵਾਲੇ, ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਦੂਜੇ ਨੰਬਰ ਤੇ ਆ ਜੋ ਕਰਨਲ ਪਰਿਵਾਰ, ਇੱਕ ਅਫਸਰ, ਕਰਨਲ ਅਫਸਰ ਪੰਜਾਬ ਪੁਲਿਸ ਤੋਂ ਬਹੁਤ ਵੱਡਾ ਅਹੁਦਾ ਹੁੰਦਾ, ਤਾਂ ਉਹ ਉੱਥੇ ਘੜੀਸਿਆ ਜਾਂਦਾ ਪਟਿਆਲਾ ਹਸਪੀਟਲ ਦੇ ਸਾਹਮਣੇ। ਉਹਦੇ ਮੁੰਡਾ ਜਿਹੜਾ ਅੰਗਦ, ਦੋਨੇ ਪਿਓ ਪੁੱਤ ਹੁੰਦੇ ਆ, ਦੋਨਾਂ ਨੂੰ ਘੜੀਸਿਆ ਜਾਂਦਾ ਕੇਸਾਂ ਤੋਂ ਫੜ ਕੇ ਤੇ ਜੋ ਦਸਤਾਰ ਵੀ ਲਾਹ ਦਿੱਤੀ ਜਾਂਦੀ। ਤੇ ਫਿਰ ਦੂਜਾ ਨੰਬਰ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਕੈਮਰੇ ਦੇ ਵਿੱਚ, ਉਹ ਕੋਰਟ 'ਚ ਪਹੁੰਚ ਜਾਂਦੀ ਆ। ਕੋਰਟ ਬੰਨੀ ਉਹ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਆ ਪੁਲਿਸ ਵਾਲਿਆਂ ਨੂੰ, ਚੰਗੀ ਤਰ੍ਹਾਂ ਝਾੜ ਪੈਂਦੀ ਆ, ਤਾਂ ਕੋਰਟ 'ਚ ਵੀ ਮਾਮਲਾ ਪਹੁੰਚ ਜਾਂਦਾ, ਭਗਵੰਤ ਸੀ ਐਮ ਭਗਵੰਤ ਮਾਨ ਤੱਕ, ਰਾਸ਼ਟਰਪਤੀ, ਗ੍ਰਹਿ ਮੰਤਰੀਆਂ ਤੱਕ ਪਹੁੰਚ ਜਾਂਦਾ। ਉਹ ਮਾਮਲਾ ਹਜੇ ਤੱਕ ਉਹਨਾਂ ਦਾ ਵੀ ਹਜੇ ਅੱਧ ਵਿਚਕਾਰ ਲਟਕਿਆ ਖੜਾ, ਭਗੌੜੇ ਹੋ ਰਹੇ ਆ ਪੰਜਾਬ ਪੁਲਿਸ ਵਾਲੇ ਉਸ ਮਾਮਲੇ 'ਚ, ਕਿਉਂਕਿ ਕਰਨਲ ਦੀ ਘਟਨਾ ਕਰਨ ਵਾਲੇ ਵੀ ਉਹੀ ਸੀ, ਜਸਪ੍ਰੀਤ ਦੀ ਵੀ ਉਹੀ। ਤੇ ਜਿਹੜਾ ਹੁਣ ਇਹ ਬਠਿੰਡੇ ਦੇ ਵਿੱਚ ਵਾਪਰੀ ਆ ਘਟਨਾ, ਇਹਨੇ ਵੀ ਹਲਚਲ ਮਚਾਤੀ। ਜਿਹੜਾ ਇੱਕ ਬੇਕਸੂਰ, ਇੱਕ ਆਪਾਂ ਕਹਿ ਦਈਏ ਵੀ ਸੂਝਵਾਨ ਨੌਜਵਾਨ ਦਾ ਇਹਨਾਂ ਨੇ ਕਤਲ ਕੀਤਾ ਤੇ ਬਾਅਦ ਦੇ ਵਿੱਚ ਉਹਨੂੰ ਐਕਸੀਡੈਂਟ ਸਾਬਤ ਕਰ ਰਹੇ ਆ। ਜਿਹੜਾ ਇਹਦੇ ਨਾਲ ਦਾ ਸਾਥੀ ਹੈ ਇਸ ਪਰਿਵਾਰ ਦਾ ਦੱਸਣਾ, ਉਸੇ ਨੂੰ ਕਹਿੰਦੇ ਵੀ ਤੂੰ ਲੈ ਕੇ ਜਾ, ਤੂੰ ਇਹ ਕਹਿਣਾ ਵੀ ਐਕਸੀਡੈਂਟ ਹੋ ਗਿਆ, ਤਾਂ ਐਕਸੀਡੈਂਟ ਦੇ ਵਿੱਚ ਇਹਦੀ ਮੌਤ ਵੀ ਮੌਤ ਹੋਈ ਆ, ਇਹ ਸਾਬਤ ਕਰਨਾ ਚਾਹੁੰਦੀ ਸੀ ਉਹ। ਤੇ ਪਰ ਉਸ ਨੇ ਡਰਦੇ ਡਰਾਉਂਦੇ ਨੇ ਉਸ ਮੁੰਡੇ ਨੇ ਜਿਹੜਾ ਇਹਦੇ ਨਾਲ ਸੀ ਨਰਿੰਦਰਦੀਪ ਦੇ, ਉਹਨੇ ਵੀਡੀਓ ਪਾਤੀ, ਕੋਈ ਦੋ ਕੁ ਮਿੰਟਾਂ ਦੀ ਸਟੋਰੀ ਉਸ ਪਰਿਵਾਰ ਕੋਲੇ ਪਹੁੰਚੀ ਆ ਤੇ ਇਹ ਖੁਲਾਸੇ ਕੀਤੇ ਆ ਉਹਨੇ ਵੀ ਸਾਨੂੰ ਦੋਨਾਂ ਨੂੰ ਕਰੰਟ ਲਾ ਦਿੱਤਾ ਗਿਆ, ਜਿਹੜਾ ਕਿ ਨਰਿੰਦਰਦੀਪ ਉਹਦੀ ਮੌਤ ਹੋ ਜਾਂਦੀ ਉੱਥੇ, ਵੀ ਸਾਨੂੰ ਟੌਰਚ ਕੀਤਾ ਗਿਆ। ਹੁਣ ਇਹ ਨਹੀਂ ਪਤਾ ਵੀ ਕੀ ਮਨਾਉਂਦੇ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਪਰਿਵਾਰ ਦਾ ਦੱਸਣਾ ਵੀ ਇੱਕ ਇਹ ਸੂਝਵਾਨ ਨੌਜਵਾਨ ਸੀ, ਕਿੰਨੇ ਹੀ ਇਹਨੇ ਮੁੰਡੇ ਮੈਂ ਕਹਿਣਾ ਇਹਦੇ ਕੋਲੋਂ ਪੜ੍ਹ ਕੇ ਅਫਸਰ ਬਣੇ ਆ, ਤੇ ਜਿਵੇਂ ਪੰਜਾਬ ਦੇ ਜਿਹੜੇ ਸਾਡੇ ਲੋਕ ਆ, ਫਿਰ ਉਹ ਨਾਲ ਨਹੀਂ ਖੜ੍ਹਦੇ ਸੀ ਜੇ ਜਾਂ ਉਹਨਾਂ ਦੇ ਸ਼ਹਿਰ ਦੇ ਲੋਕ ਜਿਹੜੇ ਜਿਵੇਂ ਪਿੰਡ ਦੇ ਵਿੱਚ ਜਿੱਥੇ ਰਹਿੰਦੇ ਆਪਾਂ ਨੂੰ ਪਤਾ ਹੁੰਦਾ ਬੰਦੇ ਦਾ ਕੰਮ ਦਾ ਵੀ ਕੀ ਕਰ ਕੀ ਕੰਮ ਕਾਰ ਕਰਦਾ, ਤਾਂ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜ੍ਹੇ ਆ, ਪਿੰਡ ਦੇ ਲੋਕ ਨਾਲ ਖੜ੍ਹੇ ਆ। ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਕੋਈ ਨਾਲ ਨਹੀਂ ਖੜ੍ਹਦਾ ਸੀ, ਜਾਂ ਫਿਰ ਜੇ ਇਹੋ ਜਿਹੀ ਗੱਲਬਾਤ ਹੁੰਦੀ ਕੋਈ ਸਾਹਮਣੇ ਆ ਕੇ ਕਹਿੰਦਾ ਵੀ ਹਾਂ ਭਾਈ ਇਹੋ ਜਿਹਾ ਕੰਮ ਕਰਦਾ ਸੀ, ਜਿਹੜਾ ਕੋਈ ਨਸ਼ਾ ਪੱਤਾ ਵੇਚਦਾ ਹੋਵੇ ਜਾਂ ਕੋਈ ਗੈਰ ਕਾਨੂੰਨੀ ਖਬਰ। ਉਹ ਵਿਚਾਰਾ ਖੁਦ ਇੱਕ ਜਿਹੜਾ ਟੀਚਰ ਸੀ, ਬੱਚਿਆਂ ਨੂੰ ਪੜ੍ਹਾਉਂਦਾ ਸੀ, ਤੇ ਬਈ ਜਿਹੜਾ ਕਿ ਇਹ ਦਰਿੰਦਗੀ ਪੁਲਿਸ ਵਾਲਿਆਂ ਨੇ ਦਿਖਾਈ ਹੈ, ਗੁੰਡਾਗਰਦੀ ਕਵਾਂਗੇ ਆਪਾਂ, ਦਰਿੰਦਗੀ ਤਾਂ ਹੈਗੀ ਹੈਗੀ ਆ, ਨਾਲ ਨਾਲ ਇਹ ਅੱਤਵਾਦੀ ਬਣ ਗਏ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵਾਲੇ, ਤੇ ਸ਼ਰੇਆਮ ਗੁੰਡਾਗਰਦੀਆਂ ਕਰ ਰਹੇ ਆ।
ਤੇ ਪੰਜਾਬ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ ਕੁਝ ਨਹੀਂ ਪਤਾ ਲੱਗਦਾ, ਉਹ ਆਪਣੇ ਭਾਸ਼ਣਾਂ ਤੇ ਜੁਟਿਆ ਪਿਆ ਗਾ। ਤੇ ਸਾਡੇ ਜਿਹੜੇ ਨੌ ਸਾਡੇ ਜਿਹੜੀ ਨੌਜਵਾਨੀ ਆ, ਤੇ ਜਿਹੜੇ ਇਹ ਕਹਿੰਦੇ ਨਾ ਯੁੱਧ ਨਸ਼ਾ ਵਿਰੁੱਧ, ਇਹ ਯੁੱਧ ਨਸ਼ਾ ਵਿਰੁੱਧ ਨਹੀਂ ਹੁਣ ਤਾਂ ਇਹ ਆਮ ਲੋਕ ਜਿਹੜੇ ਕੋਈ ਆਪਣਾ ਕੰਮਕਾਰ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਆ, ਉਹਨਾਂ ਦੇ ਵਿਰੁੱਧ ਹੀ ਚਲਾਤਾ ਇਹ। ਜਿਵੇਂ ਹੁਣ ਇਹ ਰਸਤੇ ਦੇ ਵਿੱਚੋਂ ਚੱਕਦੇ ਆ ਨਰਿੰਦਰਦੀਪ ਨੂੰ, ਇੱਕ ਬੇਦੋਸ਼ਾ ਸਾਬਤ ਹੋਇਆ ਗਾ ਇਹ, ਤੇ ਜਿਹਦੇ ਵਿੱਚ ਰਿਪੋਰਟਾਂ ਦੇ ਵਿੱਚ ਮੈਂ ਕਹਿਣਾ ਬੇਦੋਸ਼ੀ ਨਾਲ ਜਿਹੜਾ ਕਿ ਬਹੁਤ ਦਰਿੰਦਗੀ ਨਾਲ ਮਾਰ ਦਿੱਤਾ ਜਾਂਦਾ। ਤਾਂ ਇਹਦੇ ਵਿੱਚ ਹੁਣ ਇਹ ਦੱਸੋ, ਇਹ ਕਸੂਰ ਕਿਹਦਾ? ਇਸ ਪਰਿਵਾਰ ਨੂੰ ਇਨਸਾਫ ਕੌਣ ਦਿਵਾਊਗਾ? ਇਹ ਸਰਕਾਰਾਂ ਤਾਂ ਖੁਦ ਸੀਐਮ ਭਗਵੰਤ ਮਾਨ ਤਾਂ ਆਪਣੀ ਬਸ ਕੁਰਸੀ ਦਾ ਉਹਨੂੰ ਤਾਂ ਹੋ ਰਿਹਾ ਵੀ ਕਿਤੇ ਮੇਰੀ ਕੁਰਸੀ ਨਾ ਚਲੀ ਜਾਵੇ, ਮੈਂ ਤਾਂ ਉਹਦਾ ਭਾਸ਼ਣ ਦੇਣ ਤੱਕ ਹੋ ਰਿਹਾ ਵੀ ਕਿਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਮੈਂ ਲੋਕ ਆਪਣੇ ਬੰਨੀ ਕਿਵੇਂ ਨਾ ਕਿਵੇਂ, ਜਿਵੇਂ ਭਾਸ਼ਣਾਂ 'ਚ ਗੱਪ ਮਾਰ ਦਿੰਦੇ ਉਵੇਂ ਨਾ ਉਵੇਂ ਕਰਕੇ ਵੀ ਲੋਕਾਂ ਨੂੰ ਆਪਣੇ ਬੰਨੀ ਖਿੱਚਾਂ, ਬਸ ਉਹਨੂੰ ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਜੀਏ। ਉਸ ਪਰਿਵਾਰ ਕੋਲੇ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਹਾਂ, ਪਰ ਜਿਹੜੀ ਅੱਜ ਦੀ ਵੀਡੀਓ ਉਹ ਜ਼ਰੂਰ ਦੇਖੀ ਅਸੀਂ, ਹਰਸਿਮਰਤ ਕੌਰ ਉਹਨਾਂ ਦੇ ਘਰੇ ਪਹੁੰਚੀ। ਉਹ ਵੀਡੀਓ ਦੀ ਆਵਾਜ਼ ਸਹੀ ਤਰੀਕੇ ਨਾਲ ਨਹੀਂ ਆ ਰਹੀ ਸੀ, ਨਹੀਂ ਤੁਹਾਨੂੰ ਸੁਣਾਉਣੀ ਸੀ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਸੀਐਮ ਭਗਵੰਤ ਮਾਨ ਜਿਵੇਂ ਇਸ ਪਰਿਵਾਰ ਦਾ ਕਹਿਣਾ ਅਸੀਂ ਵੋਟਾਂ ਪਾਈਆਂ, ਝੰਡੇ ਲੈ ਕੇ ਨਾਲ ਘੁੰਮੇ ਤੁਰੇ ਇਹਨਾਂ ਦੇ ਨਾਲ, ਤੇ ਪਰ ਇਹ ਪਾਰਟੀ ਦਾ ਕੋਈ ਨਾ ਐਮਐਲਏ ਨਾ ਕੋਈ ਲੀਡਰ ਹਾਲੇ ਤੱਕ ਨਹੀਂ ਪਹੁੰਚਿਆ। ਗੱਲ ਹੁਣ ਇੰਨੀ ਕੁ ਆ, ਜੋ ਵੀ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿਹੜੀ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਆਉਂਦੀ ਆ, ਤਾਂ ਇਸ ਪਰਿਵਾਰ ਨੂੰ ਜੋ ਬਈ ਇਨਸਾਫ ਮਿਲ ਜੇ, ਸਾਡੇ ਪੰਜਾਬ ਦੇ ਲੋਕਾਂ ਦਾ ਵੀ ਇਹੀ ਕਹਿਣਾ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।